ਨੀ ਵਾਹ, ਨੀ ਵਾਹ, ਨੀ ਬੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਆਏ ਹਾਏ, ਨੀ ਇੱਥੇ ਦਿਆਲਪੁਰੀ ਸਾਹਿਬ ਦੇ ਫੁੱਫੜ ਜੀ ਵੀ ਬੈਠੇ ਨੇ। ਓਏ ਹੋਏ, ਨੀ ਭੂਆ ਜੀ ਵੀ ਬੈਠੀ ਆ। ਹਾਏ ਨੀ, ਬੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਮੈਨੂੰ ਤਾਂ ਪਤਾ ਹੀ ਨਹੀਂ ਮੈਂ ਕਿੱਥੇ ਆ ਗਈ ਆਂ। ਚੱਲ ਮੈਂ ਹੁਣ ਕੰਮ ਕਾਰ ਕਰ ਲਵਾਂ ਆਪਣਾ। ਆ ਇੱਕ ਤਾਂ ਮੁੰਡੇ ਸਾਰੀ ਦਿਹਾੜੀ ਚ।
ਅੰਬੋ।
ਨੀ ਕਿਹੜੀ ਅੰਬੋ ਤੂੰ ਆ?
ਇਹ ਤਾਈ, ਨੀ ਤੈਨੂੰ ਹੁਣ ਭੁੱਲ ਗਿਆ।
ਨੀ ਨੰਗਿਆ, ਨੰਗਿਆ।
ਲੈ ਆ ਗਈ ਆ ਤਾਈ।
ਨੀ ਆ ਜਾ, ਆ ਜਾ, ਹਾਏ ਨੀ ਅੰਬੋ ਤੂੰ ਕੁੜੇ।
ਤਾਈ, ਮੱਥਾ ਟੇਕਦੀ ਆ।
ਰਾਜੀ ਰਹਿ ਧੀਏ, ਜਵਾਨੀਆਂ ਮਾਣ। ਜੁਗ ਜੁਗ ਜੀ। ਲੈ ਬਹਿ ਜਾ। ਅੱਜ ਕਿੱਦਾਂ ਆਉਣੇ ਹੋਏ?
ਨੀ ਕੱਲੀ ਬੈਠੀ ਦਾ ਦਿਲ ਨਹੀਂ ਸੀ ਲੱਗਦਾ।
ਅੱਛਾ।
ਮੈਂ ਕਿਹਾ ਦੋ ਮਿੱਠੀਆਂ ਸੁਣਾਂ, ਦੋ ਫਿੱਕੀਆਂ ਸੁਣਾਂ, ਦੋ ਤਾਈ ਦੀਆਂ ਸੁਣਾਂ, ਦੋ ਆਪਣੀਆਂ ਕਵਾਂ ਤੇ ਦਿਲ ਲੱਗ ਜਾਊਗਾ।
ਤੇਰਾ ਕੱਲੀ ਦਾ ਕਿਉਂ ਨਹੀਂ ਦਿਲ ਲੱਗਦਾ? ਆ ਜੱਜ ਸਾਹਿਬ ਬੈਠੇ ਨੇ, ਉਹਨਾਂ ਨਾਲ ਗੱਲਾਂ ਕਰ ਲੈ, ਤੇਰਾ ਆਪ ਹੀ ਦਿਲ ਲੱਗ ਜਾਣਾ।
ਅੱਛਾ।
ਆਹੋ।
ਚੱਲ ਇਹ ਤਾਂ ਤੂੰ ਠੀਕ ਕਹਿੰਦੀ ਆ।
ਹਾਏ, ਸੱਚੀ?
ਹਾਏ ਨੀ ਪਰ ਪਤਾ ਨੀ, ਜਦੋਂ ਮੈਂ ਆਪਣੇ ਟਾਈਮ ਤੇ ਨੀ ਕਾਲਜ ਦੇ ਵਿੱਚ ਜਾਂਦੀ ਸੀ।
ਅੱਛਾ।
ਹਾਏ ਨੀ ਇਧਰੋਂ ਉਧਰੋਂ ਇੱਕ ਮੇਰੀ ਗੁੱਤ ਲੰਮੀ ਜਿਹੀ।
ਨੀ ਤੂੰ ਵੀ ਕਾਲਜ ਜਾਂਦੀ ਹੁੰਦੀ ਸੀ?
ਨੀ ਹੋਰ ਜਾਂਦੀ ਸੀ, ਚਾਹੇ ਸੁਪਨੇ 'ਚ ਹੀ ਜਾਂਦੀ ਸੀ।
ਹਾਏ ਹਾਏ।
ਤੇ ਮੇਰੇ ਇੱਧਰ ਉਧਰ ਮੁੰਡਿਆਂ ਨੇ ਕਿਤੇ ਕਹਿੰਦੇ ਫਿਰਨਾ, ਕਹਿਣਾ, "ਉਹ ਜਾਂਦੀ ਆ ਪ੍ਰੀਤੀ ਸਪਰੂ।"
ਆ ਦੇਖ ਲਓ ਭਾਈ, ਪ੍ਰੀਤੀ ਸਪਰੂ। ਮੂੰਹ ਹੈਗਾ ਤੇਰਾ 35 ਸਪਰੂ ਵਰਗਾ। ਆ ਦੇਖੋ ਜੀ, ਆ ਪ੍ਰੀਤੀ ਸਪਰੂ। ਆ ਦੇਖੋ, ਮੈਂ ਨੀਰੂ ਬਾਜਵਾ।
ਬਸ ਕਰ ਜਾ ਤਾਈ। ਹਾਂ। ਇਹਦਾ ਤੇ ਮੈਂ, ਤੇ ਚੱਲ ਗੱਲ ਤਾਂ ਕਰ ਲੈਣ ਦੇ।
ਹਾਂ, ਨਹੀਂ, ਕਰ ਲੈ।
ਆਹੋ, ਨਹੀਂ ਮੈਨੂੰ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਜਿਹੜਾ ਮੇਰੇ ਪੇਕਿਆਂ ਨੇ ਮੋਟਰਸਾਈਕਲ ਲੈ ਕੇ ਦਿੱਤਾ। ਅੱਛਾ। ਮੈਂ ਤਾਂ ਕਹਿੰਦੀ ਆ ਵੀ ਆਪਾਂ ਉਹ ਤੇ ਚੱਲ ਜਾਂਦੇ ਆ।
ਅੱਛਾ।
ਫੇਰ ਮੈਨੂੰ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਜੇ ਆਪਾਂ ਮੋਟਰਸਾਈਕਲ ਤੇ ਗਏ, ਅੱਛਾ, ਤਾਂ ਤੇਲ ਤੇਰਾ ਪਿਓ ਪਵਾ ਕੇ ਦਊ। ਤੇ ਜੇ ਮੈਂ ਕਹਿੰਦੀ ਆ ਵੀ ਬੱਸੇ ਚੱਲ ਜਾਂਦੇ ਆ, ਅੱਛਾ, ਘਰ ਦੇ ਮੂਹਰੇ ਜਾ ਕੇ ਤਾਂ ਬੱਸ ਰੁਕਦੀ ਆ।
ਅੱਛਾ।
ਨਾਲੇ ਮੈਂ ਭੂਆ ਨੂੰ ਮਿਲ ਆਵਾਂ ਤੇ ਨਾਲੇ ਜਿਹੜਾ ਉਹਦਾ ਏਡਾ ਮੂੰਹ ਉਹ ਤਾਂ ਦੇਖ ਆਵਾਂ।
ਨਹੀਂ ਆਹੋ।
ਤੇ ਜਦੋਂ ਮੈਂ ਕਹਿੰਦੀ ਆ ਬੱਸੇ ਚੱਲੀਏ, ਅੱਛਾ, ਤਾਂ ਪਤਾ ਕੀ ਕਹਿ ਦਿੰਦਾ?
ਅੱਛਾ।
ਕਹਿੰਦਾ, "ਕਿਰਾਇਆ ਤੇਰਾ ਪਿਓ ਲਾਊ।"
ਲੈ, ਨਹੀਂ ਇਹ ਕੁਛ ਨਹੀਂ ਹੁੰਦਾ। ਅੱਜ ਕੱਲ੍ਹ ਬੱਸਾਂ ਦੇ ਕਿਰਾਏ ਮਾਫ਼ ਨੇ। ਨਹੀਂ ਮੇਰੀ ਸੁਣ ਲੈ।
ਆ ਤਾਈ, ਮੈਨੂੰ ਤਾਂ ਤੂੰ ਦੱਸਿਆ ਹੀ ਨਹੀਂ।
ਨਹੀਂ ਮੈਂ ਤਾਂ ਅੱਜ ਕੱਲ੍ਹ ਗੋਲ ਗੱਪੇ ਵੀ ਚੰਡੀਗੜ੍ਹ, ਨਹੀਂ ਮੈਂ ਤਾਂ ਅੱਜ ਕੱਲ੍ਹ ਗੋਲ ਗੱਪੇ ਵੀ ਚੰਡੀਗੜ੍ਹ ਖਾਣ ਜਾਂਦੀ ਆ।
ਤੇਰਾ ਨਖਰਾ ਨਾ।
ਹਾਏ, ਨੀ ਨਖਰਿਆਂ ਦੀ ਪੱਟੀ ਹੋਈ ਤੇ ਜੱਜ ਸਾਹਿਬ ਨਾਲ ਗੱਲਬਾਤ ਕਰਦੀ ਆ।
ਹੋਰ ਸੁਣਾ ਤੂੰ ਕੋਈ ਗੱਲਬਾਤ?
ਮੈਂ ਤੈਨੂੰ ਗੱਲਬਾਤ ਸੁਣਾਉਣ ਇਹੀ ਲੱਗੀ ਸੀ, ਉਹ ਨਾਭੀ ਪੱਗ ਵਾਲਾ ਤੇ ਟਾਈ ਵਾਲਾ ਨੀ ਟੇਢਾ ਟੇਢਾ ਤੇਰੇ ਵੱਲ ਦੇਖੀ ਜਾਂਦਾ।
ਓਏ, ਨੀ ਮੇਰੇ ਵੱਲ ਘੱਟ, ਤੇਰੇ ਵੱਲ ਜ਼ਿਆਦਾ ਦੇਖਦਾ ਵਾ।
ਐ ਨੀ ਬਸ ਕਰ ਜਾ ਹੁਣ ਤਾਂ ਮੇਰੀ ਉਮਰ ਹਾਏ।
ਸਾਹਮਣੇ ਦੇਖ ਲੈ। ਓਏ ਹੋਏ, ਨੀ ਮੈਨੂੰ ਇਸ਼ਾਰੇ ਜਿਹੇ ਕਰੀ ਜਾਂਦਾ। ਚੱਲ ਚੱਲ ਬਸ ਕਰ। ਨੀ ਹੋਰ ਸੁਣਾ, ਆਹ ਦਵਿੰਦਰ ਦਿਆਲਪੁਰੀ ਦਾ ਵਿਆਹ ਹੋ ਗਿਆ?
ਦੂਜਾ?
ਨੀ ਮਾਂ, ਜੀ ਤਾਂ ਪਹਿਲਾਂ ਵੀ ਹੋਇਆ ਸੀ।
ਪਹਿਲਾਂ ਹੋਇਆ, ਮੇਰਾ ਖਿਆਲ ਆ, ਮੇਰੇ ਨਾਲ ਹੀ ਪੜ੍ਹਦਾ ਸੀ ਕਾਲਜ ਦੇ ਵਿੱਚ।
ਅੱਛਾ, ਤੇਰੇ ਨਾਲ।
ਇਹ ਤਾਂ ਵਧਿਆ ਹੀ ਨਹੀਂ, ਐਡਾ ਕੁ ਰਹਿ ਗਿਆ।
ਨੀ ਉਹ ਕਾਹਤੋਂ ਨੀ ਵਧਿਆ, ਨੀ ਉਹਨੂੰ ਬੋਰਨਵੀਟਾ ਖਵਾ ਦਿੰਦੀ।
ਆਹੋ, ਬੋਰਨਵੀਟੇ ਦਾ ਚੇਤਾ ਭੁੱਲ ਗਿਆ, ਕਾਕੇ ਮਕਾਉਣੇ।
ਨੀ ਉਹ ਤਾਂ ਫੁੱਟਬਾਲ ਜਿਹਾ ਬਣੇ ਹੋਇਆ ਉਹ।
ਕਹਿੰਦੀ ਤੂੰ ਰਿਸ਼ਤਾ ਤੂੰ ਨਹੀਂ ਕਰਾਉਂਦੀ, ਪਰ ਚੱਲ ਕਰ ਲਿਆ ਉਹਨਾਂ ਨੇ ਕਿਤੇ।
ਟੈਨਸ਼ਨ ਨਾ ਲੈ, ਨੀ ਮੈਂ ਤੇ ਸਾਰਾ ਪਿੰਡ ਵਿਆਹਤਾ, ਤੇਰੇ ਭਤੀਜੇ ਦਾ ਵੀ ਰਿਸ਼ਤਾ ਕਰਾ ਦੂੰਗੀ। ਕਬੂਤਰ ਅੱਖੀਆਂ ਸ਼ਰਬਤੀ, ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ,
ਨੱਚਦਾ ਜੋੜਾ, ਜੋੜਾ ਵੇ ਨਛੱਤਰਾ, ਨੱਚਦਾ ਜੋੜਾ, ਜੋੜਾ ਵੇ ਨਛੱਤਰਾ, ਨੱਚਦਾ ਜੋੜਾ, ਜੋੜਾ ਵੇ ਨਛੱਤਰਾ,
ਨੱਚਦਾ ਜੋੜਾ,
ਜੋੜਾ ਵੇ ਨਛੱਤਰਾ।
ਤੇਰੇ ਮਾਰੇ ਲਾਉਨੀ ਆਂ ਸ਼ੌਕੀਨੀ ਮੇਰੇ ਹਾਣੀਆਂ।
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 ਲੰਘਦਾ ਗਲੀ ਦੇ ਵਿੱਚੋਂ ਖੰਘ ਖੰਘ ਕੇ। ਨੀ ਰੁਕ ਜਾ, ਰੁਕ ਜਾ। ਅੱਛਾ। ਨੀ ਆਹ ਦੇਖ ਲੈ, ਨੀ ਪੱਗ ਵੀ ਮੇਰੀ ਚੁੰਨੀ ਨਾਲ ਦੀ ਬੰਨ੍ਹੀ ਹੋਈ ਆ।
ਹਾਏ ਮੈਂ ਮਰ ਜਾਵਾਂ।
ਲੰਘਦਾ ਗਲੀ ਦੇ ਵਿੱਚੋਂ ਖੰਘ ਖੰਘ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ।
ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ।
ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ।
ਵੱਜਦੀ ਅੱਡੀ ਤੇ ਉੱਡਦੇ ਮੋਰ ਸੀ ਵੇ ਜ਼ਾਲਮਾ।
ਵੱਜਦੀ ਅੱਡੀ ਤੇ ਉੱਡਦੇ ਮੋਰ ਸੀ ਵੇ ਜ਼ਾਲਮਾ। ਵੱਜਦੀ ਅੱਡੀ ਤੇ ਉੱਡਦੇ ਮੋਰ ਸੀ ਵੇ ਜ਼ਾਲਮਾ। ਵੱਜਦੀ ਅੱਡੀ ਤੇ ਉੱਡਦੇ ਮੋਰ ਸੀ ਵੇ। ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਵੰਝਲੀ ਬੋਲ ਸੀਵੇਗਾ। ਤੇਰੇ ਜਿਹਾ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਜਿਹਾ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਜਿਹਾ ਇੱਕ ਹੋਰ ਸੀ ਵੇ ਜ਼ਾਲਮਾ।
ਧੰਨਵਾਦ ਜੀ ਬਹੁਤ। ਟੀਮ ਮੈਂਬਰਾਂ ਦਾ, ਮੇਲੇ ਨੂੰ ਜਿਨ੍ਹਾਂ ਨੇ ਵੀ ਸਾਰਿਆਂ ਨੇ ਚਾਰ ਚੰਨ ਲਾਏ, ਸਾਰੀ ਕਮੇਟੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਇਸ ਕਮੇਟੀ ਦੇ ਨਾਂ ਤੇ ਇੱਕ ਵਾਰੀ ਜ਼ੋਰ ਦੀ ਨੀ ਤਾੜੀ ਲਾ ਦਿਓ ਜੀ ਕਿ ਸਾਡੇ ਵਰਗੇ ਨਿਮਾਣੇ ਜਿਹੇ ਕਲਾਕਾਰਾਂ ਨੂੰ ਇਸ ਤੇ ਪਲੇਟਫਾਰਮ ਤੇ ਮੌਕਾ ਮਿਲਦਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ, ਸ਼ੁਕਰੀਆ ਜੀ।